ਬਾਲ ਲੰਬੇ ਲੰਬੇ ਬਾਲ ਆ ਨਾ ਮੇਰੇ, ਵਾਲ ਮੇਰੇ ਦੂਰੋਂ ਹੀ ਸ਼ਾਈਨਾਂ ਮਾਰਦੇ ਆ। ਮੈਂ ਅੱਜ ਹੀ ਸਲੂਨ 'ਤੇ ਜਾ ਕੇ ਨਾ ਕੈਰਾਟਿਨ ਕਰਾ ਕੇ ਆਈ ਹਾਂ। ਨਾਲੇ ਤੈਨੂੰ ਪਤਾ ਮੈਂ ਕਟਰੀਨਾ ਕੈਫ ਵਾਲਾ ਸ਼ੈਂਪੂ ਯੂਜ਼ ਕਰਦੀ ਹਾਂ, ਜਿਹਦੇ 'ਤੇ ਕਟਰੀਨਾ ਕੈਫ ਦੀ ਫੋਟੋ ਲੱਗੀ ਹੈ। ਅੱਛਾ, ਕਟਰੀਨਾ ਕੈਫ ਵਾਲਾ ਸ਼ੈਂਪੂ ਯੂਜ਼ ਕਰਦੀ ਸੀ। ਬਹਿ ਜਾ ਨੀ ਬਹਿ ਜਾ ਟਿਕ ਕੇ। ਆ ਜਿਹੜੀਆਂ ਤੇਰੇ ਵਰਗੀਆਂ ਹੰਕਾਰ ਚੱਕੀ ਫਿਰਦੀਆਂ ਨੇ ਲੰਬੇ ਲੰਬੇ ਵਾਲਾਂ ਦਾ, ਉਹ ਵਾਲ ਛੇਤੀ ਝੜ ਕੇ ਹੱਥ 'ਚ ਆ ਜਾਂਦੇ ਆ। ਵਾਲ ਲੰਬੇ ਆ, ਬਹੁਤ ਸੋਹਣੀ ਗੱਲ ਆ, ਪਰ ਆਹ ਬਨਾਵਟੀ ਸ਼ੈਂਪੂ, ਆਹ ਸਲੂਨਾਂ 'ਤੇ ਜਾ ਕੇ ਕੈਮੀਕਲ ਲਵਾ ਲਵਾ ਕੇ ਆਪਣੇ ਵਾਲਾਂ ਦਾ ਜਲੂਸ ਨਾ ਕੱਢ, ਨਾ ਕੱਢ। ਮੈਂ ਨਹੀਂ ਚਾਹੁੰਦੀ ਕਿ ਮੇਰੀ ਭੈਣ ਗੰਜੀ ਹੋ ਜੇ। ਸੋ ਤੈਨੂੰ ਮੈਂ ਦੱਸਦੀ ਹਾਂ ਕਿ ਤੂੰ ਵਾਲਾਂ ਦੀ ਘਰ ਦੇ ਵਿੱਚ ਕਿੱਦਾਂ ਕੇਅਰ ਕਰ ਸਕਦੀ ਆ। ਨਾ ਤੈਨੂੰ ਸਲੂਨ 'ਤੇ ਜਾਣ ਦੀ ਲੋੜ, ਨਾ ਤੈਨੂੰ ਮਹਿੰਗੇ ਮਹਿੰਗੇ ਸ਼ੈਂਪੂ, ਮਹਿੰਗੇ ਮਹਿੰਗੇ ਤੇਲ ਵਰਤਣ ਦੀ ਲੋੜ ਹੀ ਨਹੀਂ ਪੈਣੀ। ਸੁਣ ਗਿਆ ਨਾ? ਮੈਨੂੰ ਪਤਾ ਤੂੰ ਸਮਝਦਾਰ ਆ, ਬਹੁਤ ਸਿਆਣੀ ਕੁੜੀ ਆ, ਬਹੁਤ ਸਿਆਣੀ ਭੈਣ ਆ ਮੇਰੀ। ਚੱਲ ਮੇਰਾ ਸ਼ੇਰ।
उड़े जब जब जुल्फे मेरी उड़े उड़े।
ਬਹੁਤ ਹੀ ਸੋਹਣੀ ਗੱਲ ਹੈ ਔਰ ਬਹੁਤ ਹੀ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ ਕਿ ਪਰਮਾਤਮਾ ਨੇ ਤੁਹਾਨੂੰ ਲੰਬੇ ਲੰਬੇ ਵਾਲ ਦਿੱਤੇ ਆ ਔਰ ਕਾਲੇ ਕਾਲੇ ਵਾਲ ਦਿੱਤੇ ਆ। ਔਰ ਕਈ ਵਿਚਾਰੇ ਇਹਨਾਂ ਚੀਜ਼ਾਂ ਨੂੰ ਤਰਸਦੇ ਆ, ਔਰ ਜਿਨ੍ਹਾਂ ਕੋਲੇ ਇਹ ਚੀਜ਼ਾਂ ਹੈਗੀਆਂ, ਲੰਬੇ ਵਾਲ ਹੈਗੇ ਆ ਔਰ ਕਾਲੇ ਵਾਲ ਹੈਗੇ ਆ, ਉਹ ਸਲੂਨਾਂ 'ਤੇ ਜਾ ਜਾ ਕੇ ਜਾਂ ਬਨਾਵਟੀ ਸ਼ੈਂਪੂ ਵਰਤ ਕੇ, ਘਟੀਆ ਤੇਲ ਵਰਤ ਕੇ ਆਪਣੇ ਵਾਲਾਂ ਦਾ ਬੇੜਾ ਗਰਕ ਕਰ ਲੈਂਦੇ ਆ। ਔਰ ਉਹ ਦਿਨ ਦੂਰ ਨਹੀਂ ਹੁੰਦਾ ਕਿ ਸਿਰ ਤੋਂ ਗੰਜੇ ਹੋ ਜਾਂਦੇ ਆ, ਸਾਰੇ ਵਾਲ ਝੜ ਕੇ ਹੱਥ 'ਚ ਆ ਜਾਂਦੇ ਆ। ਸੋ ਵਾਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਠੀਕ ਆ ਕਿ ਪਰਮਾਤਮਾ ਨੇ ਸਾਨੂੰ ਲੰਬੇ ਲੰਬੇ ਵਾਲ ਦੇ ਦਿੱਤੇ, ਕੁਛ ਤਾਂ ਮੇਰੇ ਭੈਣਾਂ, ਕੁਛ ਤਾਂ ਮੇਰੇ ਭਰਾਵਾਂ ਦੇ ਵੈਸੇ ਹੀ ਹੈ ਨਹੀਂ, ਰੱਬ ਵੱਲੋਂ ਉਹਨਾਂ ਨੂੰ ਵੈਸੇ ਨਹੀਂ ਦਿੱਤੇ ਗਏ। ਉਹ ਤੇਲ ਲਾ ਲਾ ਕੇ ਆਪਣਾ ਸਿਰ ਝਸੀ ਜਾਂਦੇ, ਝਸੀ ਜਾਂਦੇ, ਪਰ ਵਾਲ ਨਹੀਂ ਆਉਂਦਾ, ਇੱਕ ਬੂਟਾ ਨਹੀਂ ਸਿਰ 'ਤੇ ਵਾਲਾਂ ਦਾ ਆਉਂਦਾ। ਹੁਣ ਕਰਨ ਤੇ ਕਰਨ ਕੀ, ਕਿਉਂਕਿ ਜਦੋਂ ਸਾਨੂੰ ਪਤਾ ਹੀ ਨਹੀਂ ਕਿਹੜੀਆਂ ਚੀਜ਼ਾਂ ਖਾਣ ਦੇ ਨਾਲ ਸਿਰ ਦੇ ਵਾਲ ਆਉਂਦੇ ਆ, ਕਿਹੜੀਆਂ ਚੀਜ਼ਾਂ ਖਾਣ ਦੇ ਨਾਲ ਸਿਰ ਦੇ ਵਾਲ ਝੜਨੋਂ ਬੰਦ ਹੁੰਦੇ ਆ, ਔਰ ਕਿੰਨਾ ਗੱਲਾਂ ਦਾ ਧਿਆਨ ਰੱਖਣ ਦੇ ਨਾਲ ਚਿੱਟੇ ਵਾਲ ਕਾਲੇ ਹੁੰਦੇ ਆ। ਕੁਝ ਗਲਤੀਆਂ ਸਾਡੀਆਂ, ਜਿੱਦਾਂ ਤੁਸੀਂ ਪਹਿਲਾਂ ਸੁਣਿਆ ਕਿ ਅਸੀਂ ਬਾਜ਼ਾਰਾਂ ਦੇ ਵਿੱਚੋਂ ਉਹ ਸ਼ੈਂਪੂ ਲੈ ਕੇ ਆਉਂਦੇ ਹਾਂ ਜਿਹਦੇ ਉੱਤੇ ਸੋਹਣੀਆਂ ਸੋਹਣੀਆਂ ਐਕਟਰਨੀਆਂ ਦੀਆਂ ਫੋਟੋਆਂ ਲੱਗੀਆਂ ਹੋਣ, ਕਟਰੀਨਾ ਕੈਫ ਤਰ੍ਹਾਂ ਤਰ੍ਹਾਂ ਦੀ, ਜਿੱਦਾਂ ਕਿ ਸਾਡੇ ਵਾਲ ਕਟਰੀਨਾ ਕੈਫ ਦੀ ਤਰ੍ਹਾਂ ਹੀ ਹੋ ਜਾਣੇ ਆ। ਸਾਡਾ ਦਿਮਾਗ ਸੈੱਟ ਕਰਦੇ ਆ। ਵੱਡੀਆਂ ਵੱਡੀਆਂ ਕੰਪਨੀਆਂ ਵਾਲੇ ਸਾਡੇ ਦਿਮਾਗਾਂ ਦੇ ਨਾਲ ਖੇਡਦੇ ਆ। ਉਹਨਾਂ ਨੂੰ ਪਤਾ ਕਿ ਸਾਡੇ ਤੇਲ ਜਾਂ ਸਾਡੇ ਸ਼ੈਂਪੂ ਦੇ ਵਿੱਚ ਡੱਕਾ ਨਾ ਹੋਵੇ, ਇਹਨਾਂ ਨੂੰ ਫੋਟੋ ਦਿਖਾਓ ਅਤੇ ਇਹਨਾਂ ਨੂੰ ਮਗਰ ਲਾਓ। ਤਾਂ ਔਰ ਸਾਡੇ ਵਰਗੇ ਭੋਲੇ ਲੋਕ ਅਸੀਂ ਜਾ ਕੇ ਕਹਿੰਦੇ ਹਾਂ ਕਿ ਉਹ ਵਾਲਾ ਸ਼ੈਂਪੂ ਦੇ ਦੇ ਜਿਹਦੀ ਬੋਟਲ ਬਾਹਰੋਂ ਦੇਖਣ 'ਚ ਸੋਹਣੀ ਲੱਗਦੀ ਹੋਵੇ, ਅੰਦਰ ਭਲਾਂ ਦੀ ਉਹਦੇ ਡੱਕਾ ਨਾ ਹੋਵੇ। ਅਸੀਂ ਸਿਰਫ ਬੋਤਲ ਦੇਖਦੇ ਹਾਂ, ਅਸੀਂ ਨਹੀਂ ਦੇਖਦੇ ਉਹਦੇ ਵਿੱਚ ਕੀ ਪਾਇਆ, ਕੀ ਨਹੀਂ ਪਾਇਆ, ਕਿੱਥੇ ਉਹ ਬਣਿਆ, ਕਿਹੜੀਆਂ ਚੀਜ਼ਾਂ ਤੋਂ ਤਿਆਰ ਹੋਇਆ। ਸਾਨੂੰ ਕੋਈ ਮਤਲਬ ਨਹੀਂ। ਸਾਨੂੰ ਮਤਲਬ ਇਹ ਆ ਕਿ ਉਹਦੇ ਉੱਤੇ ਕੋਈ ਸੋਹਣੀ ਸੋਹਣੀ ਫੋਟੋ ਹੋਣੀ ਚਾਹੀਦੀ ਆ, ਲੰਬੇ ਵਾਲਾਂ ਵਾਲੀ ਦੀ ਫੋਟੋ ਹੋਣੀ ਚਾਹੀਦੀ ਆ। ਹੁਣ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਵਾਲ ਜਿਹੜੇ ਝੜਦੇ ਆ ਉਹ ਕਿਉਂ ਝੜਦੇ ਆ। ਕੁਛ ਗਲਤੀਆਂ ਹੁੰਦੀਆਂ, ਅਸੀਂ ਸਲੂਨਾਂ ਦੇ ਵਿੱਚ ਜਾ ਕੇ ਜਿੱਦਾਂ ਕੈਰੇਟਿਨ ਵਗੈਰਾ ਕਰਾ ਲੈਂਦੇ ਹਾਂ, ਸਿਰ ਦੇ ਉੱਪਰ ਕੈਮੀਕਲ ਲਵਾ ਲੈਂਦੇ ਹਾਂ, ਅਤੇ ਸਲੂਨਾਂ ਵਾਲੇ ਸਾਨੂੰ ਕਹਿੰਦੇ ਆ ਕਿ ਤੁਹਾਡੇ ਵਾਲ ਰੁੱਖੇ ਰੁੱਖੇ ਲੱਗ ਰਹੇ ਆ, ਅਸੀਂ ਇਹਨਾਂ ਨੂੰ ਠੀਕ ਕਰ ਦਿੰਦੇ ਹਾਂ। ਉਹ ਤੁਸੀਂ ਉਹ ਗਲਤੀ ਕਰ ਲੈਂਦੇ ਆ, ਤੁਸੀਂ ਸਿਰ 'ਤੇ ਕੋਈ ਨਾ ਕੋਈ ਕੈਮੀਕਲ ਲਵਾ ਲੈਂਦੇ ਆ। ਰੁੱਖੇ ਤੁਹਾਡੇ ਵਾਲ ਪਹਿਲਾਂ ਵੀਹ ਪਰਸੈਂਟ ਹੁੰਦੇ ਆ, ਉਹ ਚੀਜ਼ਾਂ ਕਰਨ ਤੋਂ ਬਾਅਦ ਤੁਹਾਡੇ ਵਾਲ ਸੌ ਪਰਸੈਂਟ ਹੀ ਰੁੱਖੇ ਹੋ ਜਾਂਦੇ ਆ। ਬਿਲਕੁਲ ਜਿੱਦਾਂ ਛੱਲੀ ਦੇ ਵਾਲ ਹੁੰਦੇ ਆ ਨਾ, ਇੱਦਾਂ ਤੁਹਾਡੇ ਸਿਰ ਦੇ ਵਾਲ ਹੋ ਜਾਂਦੇ ਆ। ਪਹਿਲਾਂ ਤੁਸੀਂ ਉਹ ਗਲਤੀ ਕਰ ਲੈਂਦੇ ਹੋ। ਦੂਜੀ ਗਲਤੀ ਕਿ ਤੁਹਾਡਾ ਖਾਣ ਪੀਣ ਬਿਲਕੁਲ ਬੇਕਾਰ ਹੈ। ਹੁਣ ਤੁਸੀਂ ਕਹੋਗੇ ਕਿ ਵਾਲਾਂ ਦਾ ਖਾਣ ਪੀਣ ਨਾਲ ਕੀ ਤਾਲੁਕ ਹੈ? ਤਾਲੁਕ ਤਾਂ ਹੈ ਔਰ ਜ਼ਰੂਰ ਹੈ, ਕਿਉਂਕਿ ਜਿੱਦਾਂ ਦਾ ਅਸੀਂ ਖਾਂਦੇ ਹਾਂ ਉੱਦਾਂ ਦਾ ਹੀ ਸਾਰਾ ਕੁਛ ਹੁੰਦਾ ਹੈ। ਤੁਸੀਂ ਘਟੀਆ ਖਾ ਲੈਂਦੇ ਹੋ ਤਾਂ ਕੰਮ ਘਟੀਆ ਹੋ ਜਾਂਦਾ ਹੈ, ਕਿਉਂਕਿ ਵਾਲਾਂ ਨੂੰ ਕੀ ਬੀ ਟਵੈਲਵ, ਆਇਰਨ, ਪ੍ਰੋਟੀਨ ਦੀ ਬਹੁਤ ਵੱਡੀ ਮਾਤਰਾ ਦੇ ਵਿੱਚ ਸਾਡੇ ਵਾਲਾਂ ਨੂੰ ਲੋੜ ਹੁੰਦੀ ਹੈ। ਠੀਕ ਆ, ਮੰਨਿਆ ਕਿ ਅਸੀਂ ਇੱਥੇ ਸੂਈ ਮਾਰਾਂਗੇ ਸਾਡੇ ਦਰਦ ਹੁੰਦਾ ਹੈ, ਪਰ ਵਾਲਾਂ 'ਤੇ ਕੈਂਚੀ ਲਾਉਂਦੇ ਹਾਂ ਸਾਡੇ ਦਰਦ ਨਹੀਂ ਹੁੰਦਾ। ਤੁਸੀਂ ਚਾਹੁੰਦੇ ਹੋ ਕਿ ਲੈ ਯਾਰ ਵਾਲਾਂ 'ਚ ਕਿਹੜਾ ਜਾਨ ਹੈਗੀ ਆ, ਪਰ ਵਾਲਾਂ ਦੇ ਵਿੱਚ ਵੀ ਆਪਣੀ ਇੱਕ ਜਾਨ ਹੈ। ਉਹ ਜਾਨ ਕਿਹੜੀ ਆ? ਪ੍ਰੋਟੀਨ ਦੀ। ਵਾਲਾਂ ਦੇ ਵਿੱਚ ਵੀ ਸਾਹ ਹੁੰਦੇ ਆ, ਔਰ ਤੁਸੀਂ ਕੈਮੀਕਲ ਲਾ ਲਾ ਕੇ, ਘਟੀਆ ਚੀਜ਼ਾਂ ਲਾ ਲਾ ਕੇ ਆਪਣੇ ਵਾਲਾਂ ਦੀ ਜਾਨ ਬਿਲਕੁਲ ਖਤਮ ਕਰ ਦਿੰਦੇ ਆ। ਜੋ ਤੁਹਾਡੇ ਵਾਲਾਂ ਦੀ ਜਾਨ ਖਤਮ ਹੋ ਗਈ ਤਾਂ ਤੁਹਾਡੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ। ਸਿੱਕਰੀ ਨਾਲ ਵੀ ਜਦੋਂ ਸਿਰ ਦੇ ਉੱਪਰ ਸਿੱਕਰੀ ਹੁੰਦੀ ਆ, ਡੈਂਡਰਫ ਹੁੰਦੀ ਆ, ਤਾਂ ਤੁਸੀਂ ਚੰਗੀ ਤਰ੍ਹਾਂ ਦਾ ਖੁਰਕਣ ਲੱਗ ਜਾਂਦੇ, ਉਹਦੇ ਨਾਲ ਵੀ ਵਾਲ ਬਹੁਤ ਰੁੱਖੇ ਹੋ ਜਾਂਦੇ ਆ ਔਰ ਵਾਲ ਟੁੱਟਣ ਲੱਗ ਜਾਂਦੇ ਆ। ਕਈਆਂ ਲੋਕਾਂ ਦੇ ਪਾਣੀ ਦੀ ਵਜ੍ਹਾ ਨਾਲ ਹੁੰਦੇ ਆ। ਮੰਨ ਲਓ ਕਿ ਜੇ ਬਾਹਰ ਜੋ ਲੋਕ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਉੱਥੇ ਪਾਣੀ ਹੋਰ ਹਿਸਾਬ ਦਾ ਹੁੰਦਾ ਹੈ, ਖਾਰਾ ਪਾਣੀ ਹੁੰਦਾ ਹੈ, ਉਹਦੇ ਨਾਲ ਵੀ ਵਾਲ ਚਿੱਟੇ ਆਉਂਦੇ ਆ, ਜਿਹਦੇ ਵਾਲ ਝੜਨ ਲਈ ਸ਼ੁਰੂ ਹੋ ਜਾਂਦੇ ਆ। ਔਰ ਦੂਜਾ ਕੀ ਕਾਰਨ ਹੁੰਦਾ, ਕਈ ਵਾਰੀ ਸਾਡੇ ਪਰਿਵਾਰ ਦੇ ਵਿੱਚ ਹੀ ਇੱਦਾਂ ਦੀ ਸਮੱਸਿਆ ਹੁੰਦੀ ਹੈ। ਪੈਦਾਇਸ਼ੀ ਅਸੀਂ ਇੱਦਾਂ ਜਿੱਦਾਂ ਆਪ ਹੀ ਬੋਲ ਦਿੰਦੇ ਹਾਂ ਨਾ ਕਿ ਸਾਡੇ ਖਾਨਦਾਨ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ, ਸ਼ੁਰੂ ਤੋਂ ਹੀ ਦਾਦੇ ਪੜਦਾਦਿਆਂ ਤੋਂ ਲੈ ਕੇ ਸਾਰਿਆਂ ਦੇ ਸਾਰੇ ਗੰਜੇ ਪੈਦਾ ਹੋਏ ਆ, ਸਾਰਿਆਂ ਦੇ ਵਾਲ ਝੜਦੇ, ਕੁਛ ਉਹ ਚੀਜ਼ਾਂ ਹੁੰਦੀਆਂ। ਹੁਣ ਇਹ ਤਾਂ ਹੋ ਗਿਆ ਕਿ ਵਾਲ ਝੜਨ ਦਾ। ਔਰ ਜਿਹੜੇ ਵਾਲ ਚਿੱਟੇ ਹੁੰਦੇ ਆ ਉਹ ਵੀ ਸੇਮ ਹੀ ਕੰਮ ਹੈ, ਕਿਉਂਕਿ ਕੁਝ ਲੋਕ ਟੈਨਸ਼ਨ ਜ਼ਿਆਦਾ ਲੈਂਦੇ ਆ, ਸੋਚੀ ਜਾਣਾ, ਰਾਤ ਨੂੰ ਨੀਂਦ ਨਹੀਂ ਪੂਰੀ ਹੋਣੀ, ਤੇ ਨਿੱਕੀ ਨਿੱਕੀ ਗੱਲ ਦਿਮਾਗ 'ਤੇ ਲੋਡ ਤੁਹਾਡੇ ਉਹ ਫਿਰਕੀ ਚੱਲੀ ਜਾਣੀ। ਜਿਹੜੇ ਸਭ ਤੋਂ ਜ਼ਿਆਦਾ ਚਿੱਟੇ ਵਾਲ ਆਉਂਦੇ ਆ ਨਾ, ਉਸ ਤੋਂ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਤੁਸੀਂ ਨਿੱਕੀ ਨਿੱਕੀ ਗੱਲ ਨੂੰ ਬਹੁਤ ਡੂੰਘਾਈ ਨਾਲ ਸੋਚਦੇ ਹੋ। ਡਿਪਰੈਸ਼ਨ, ਟੈਨਸ਼ਨ ਸਭ ਤੋਂ ਵੱਡਾ ਕਾਰਨ ਹੈ ਚਿੱਟੇ ਵਾਲਾਂ ਦਾ। ਹਰ ਕਿਸ ਦੇ ਅਲੱਗ-ਅਲੱਗ ਕਾਰਨ ਹੈ। ਮੰਨ ਲਓ ਕਿ ਜਿੰਨੇ ਬੰਦੇ ਆ, ਜਿੰਨੀਆਂ ਔਰਤਾਂ, ਹਰ ਔਰਤ ਦੇ ਵਾਲ ਝੜਦੇ ਆ, ਹਰ ਔਰਤ ਦੇ ਚਿੱਟੇ ਵਾਲ ਆ, ਪਰ ਹਰ ਔਰਤ ਦੇ ਸਰੀਰ ਦੇ ਹਿਸਾਬ ਨਾਲ ਵੱਖਰੇ ਵੱਖਰੇ ਲੱਛਣ ਆ, ਵੱਖਰੀਆਂ ਵੱਖਰੀਆਂ ਬਿਮਾਰੀਆਂ, ਕਿਸੇ ਨੂੰ ਕੀ ਕਾਰਨ ਹੈ, ਕਿਸੇ ਨੂੰ ਕੀ ਕਾਰਨ ਹੈ। ਅਸੀਂ ਉਹਨਾਂ ਕਾਰਨਾਂ ਦੀ ਤਹਿ ਤੱਕ ਤਾਂ ਨਹੀਂ ਜਾ ਸਕਦੇ, ਪਰ ਅਸੀਂ ਇੱਦਾਂ ਦਾ ਕੰਮ ਤਾਂ ਜ਼ਰੂਰ ਕਰ ਸਕਦੇ ਹਾਂ ਕਿ ਚਾਹੇ ਸਾਡੇ ਵਾਲਾਂ 'ਚ ਸਿੱਕਰੀ ਆ, ਚਾਹੇ ਸਾਡੇ ਵਾਲ ਝੜਦੇ ਆ, ਚਾਹੇ ਸਾਡੇ ਵਾਲ ਉਮਰ ਤੋਂ ਪਹਿਲਾਂ ਚਿੱਟੇ ਆ ਗਏ ਆ, ਅਸੀਂ ਇਹਨਾਂ ਨੂੰ ਮਹਿੰਗੇ ਮਹਿੰਗੇ ਸ਼ੈਂਪੂ, ਮਹਿੰਗੇ ਮਹਿੰਗੇ ਤੇਲ ਬਿਨਾਂ ਵਰਤੇ ਤੋਂ ਹੀ ਕਿੱਦਾਂ ਸਹੀ ਕਰ ਸਕਦੇ ਹਾਂ। ਕੁਛ ਤਾਂ ਤੁਹਾਨੂੰ ਮੈਂ ਦੱਸਾਂਗਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਬਚਾ ਰੱਖਣਾ ਔਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਖਾਣੀਆਂ ਔਰ ਕਿਹੜੀ ਚੀਜ਼ ਤੁਸੀਂ ਘਰ ਦੇ ਵਿੱਚ ਹੀ ਤਿਆਰ ਕਰਕੇ ਆਪਣੇ ਵਾਲਾਂ 'ਤੇ ਲਗਾਉਣੀ ਸ਼ੁਰੂ ਕਰ ਦੇਂਗੇ ਨਾ, ਤੁਸੀਂ ਚਾਹੇ ਸੌ ਸਾਲ ਦੇ ਹੋ ਜਿਓ, ਤੁਹਾਡੇ ਇੱਕ ਵਾਲ ਚਿੱਟਾ ਨਹੀਂ ਨਜ਼ਰ ਆਵੇਗਾ ਔਰ ਤੁਹਾਡੇ ਸਿਰ ਦਾ ਵਾਲ ਕਦੇ ਟੁੱਟੇਗਾ ਨਹੀਂ। ਜਿੱਦਾਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਨਾ, ਇੱਦਾਂ ਹੀ ਇੱਕ ਇੱਕ ਵਾਲ ਟੁੱਟਣ ਦੇ ਨਾਲ ਬੰਦਾ ਗੰਜਾ ਹੁੰਦਾ ਹੈ। ਹੁਣ ਮੈਂ ਤੁਹਾਨੂੰ ਦੱਸਾਂਗਾ ਕਿ ਅਸੀਂ ਇਹ ਸਾਰੀਆਂ ਚੀਜ਼ਾਂ, ਸਾਰੀਆਂ ਬਿਮਾਰੀਆਂ ਵਾਲਾਂ ਦੀਆਂ ਘਰ ਦੇ ਵਿੱਚ ਹੀ ਕਿੱਦਾਂ ਸਹੀ ਕਰ ਸਕਦੇ ਹਾਂ। ਕੀ ਕਰਨਾ ਕਿ ਇੱਕ ਤਾਂ ਰੋਜ਼ਾਨਾ ਤੁਸੀਂ ਆਮਲਾ ਖਾਣਾ ਸ਼ੁਰੂ ਕਰ ਦਿਓ, ਚਾਹੇ ਤਾਂ ਆਮਲੇ ਦਾ ਪਾਊਡਰ ਖਾਓ, ਚਾਹੇ ਆਮਲੇ ਦਾ ਮੁਰੱਬਾ ਖਾਓ, ਚਾਹੇ ਆਮਲੇ ਦਾ ਅਚਾਰ ਖਾਓ, ਚਾਹੇ ਆਮਲੇ ਦਾ ਜੂਸ ਪੀਓ। ਕਿਵੇਂ ਨਾ ਕਿਵੇਂ ਰੋਜ਼ ਤੁਹਾਡੇ ਅੰਦਰ ਆਮਲਾ ਜਾਣਾ ਚਾਹੀਦਾ। ਦੂਸਰਾ ਦੂਸਰਾ ਜੋ ਪਿਆਜ਼, ਪਿਆਜ਼ ਨੂੰ ਖਾਇਆ ਵੀ ਕਰੋ ਔਰ ਪਿਆਜ਼ ਨੂੰ ਸਿਰ 'ਤੇ ਵੀ ਲਗਾਇਆ ਕਰੋ। ਕੀ ਕਰਨਾ, ਔਰਤਾਂ ਲਈ ਆਪਣਾ ਸਿਰ ਧੋਣਾ ਹੈ ਤਾਂ ਸਿਰ ਧੋਣ ਤੋਂ ਪਹਿਲਾਂ ਪਿਆਜ਼ਾਂ ਦਾ, ਜਿਹਨੂੰ ਆਪਾਂ ਪਿੰਡਾਂ 'ਚ ਗੰਢੇ ਵੀ ਬੋਲ ਦਿੰਦੇ ਹਾਂ, ਪਿਆਜ਼ਾਂ ਦਾ ਰਸ ਕੱਢ ਲਓ, ਇੱਕ ਤੋਂ ਦੋ ਚਮਚ ਜਿੰਨੇ ਕਿ ਤੁਹਾਡੇ ਵਾਲਾਂ ਨੂੰ ਲੋੜ ਹੈ। ਉਹ ਰਸ, ਪਿਆਜ਼ਾਂ ਦਾ ਰਸ ਅਸੀਂ ਆਪਣੀਆਂ ਵਾਲਾਂ ਦੀ ਰੂਟਸ, ਜੜ੍ਹਾਂ ਦੇ ਵਿੱਚ ਲਾਉਣਾ ਹੈ ਔਰ ਹਲਕੇ ਹੱਥਾਂ ਨਾਲ ਲਾਉਣਾ ਹੈ। ਸਾਡੇ ਲੋਕ ਗਲਤੀ ਕੀ ਕਰਦੇ ਆ, ਔਰ ਜ਼ਿਆਦਾ ਲਾਉਂਦੇ ਆ ਔਰ ਚੰਗੀ ਤਰ੍ਹਾਂ ਇੱਦਾਂ ਇੱਦਾਂ ਮਸਾਜ ਦੀ ਤਰ੍ਹਾਂ ਝੱਸਣ ਲੱਗ ਜਾਂਦੇ ਆ, ਜੋ ਬਿਲਕੁਲ ਗਲਤ ਹੈ। ਤੇਲ ਲਾਓ, ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਲਾਓ ਔਰ ਹਲਕੇ ਹੱਥਾਂ ਨਾਲ ਉਹਦੀ ਮਸਾਜ ਕਰੋ ਇੱਦਾਂ ਕਿ ਵਾਲਾਂ ਦੇ ਵਿੱਚ ਉਹ ਤੇਲ, ਉਹ ਰਸ ਚੰਗੀ ਤਰ੍ਹਾਂ ਜਾਣਾ ਚਾਹੀਦਾ ਵਾਲਾਂ ਦੀਆਂ ਜੜ੍ਹਾਂ 'ਚ। ਹੁਣ ਕੀ ਕਰਨਾ ਕਿ ਹੁਣ ਕੁਛ ਤੇਲ ਆਪਾਂ ਘਰੇ ਤਿਆਰ ਕਰਦੇ ਹਾਂ। ਇੱਕ ਤੇਲ ਹੀ ਇੱਦਾਂ ਦਾ ਘਰੇ ਆਪਾਂ ਤਿਆਰ ਕਰ ਲੈਣਾ, ਸਾਰੀਆਂ ਵਾਲਾਂ ਦੀਆਂ ਬਿਮਾਰੀਆਂ ਉਹਦੇ ਨਾਲ ਹੀ ਆਪਾਂ ਸਹੀ ਕਰ ਲੈਣੀਆਂ। ਕੋਕੋਨਟ ਤੇਲ ਲੈ ਲਿਓ, ਬਾਜ਼ਾਰ ਦੇ ਵਿੱਚੋਂ ਕੋਕੋਨਟ ਆਇਲ ਮਿਲ ਜਾਂਦਾ। ਕੋਕੋਨਟ ਆਇਲ ਲੈ ਲਿਓ, ਮੰਨ ਲਓ ਕਿ ਪਹਿਲਾਂ ਤੁਸੀਂ ਪੰਜ ਸੌ ਗ੍ਰਾਮ ਲੈ ਲਿਓ, ਅੱਧਾ ਕਿਲੋ ਲੈ ਲਿਓ। ਉਹਦੇ 'ਚ ਸੌ ਗ੍ਰਾਮ ਪਿਆਜ਼ ਕੱਟ ਕੇ ਪਾ ਦਿਓ, ਸੌ ਗ੍ਰਾਮ ਆਮਲਾ, ਸੌ ਗ੍ਰਾਮ ਮੇਥੀ ਦਾਣਾ ਔਰ ਪੰਜਾਹ ਗ੍ਰਾਮ ਬ੍ਰਹਮੀ। ਬ੍ਰਹਮੀ ਦਾ ਤੁਹਾਨੂੰ ਪਾਊਡਰ ਮਿਲ ਜਾਏਗਾ ਬਾਜ਼ਾਰੋਂ ਔਰ ਪੱਤਿਆਂ ਵਾਲੀ ਵੀ ਬ੍ਰਹਮੀ ਮਿਲ ਜਾਏਗੀ। ਇਹ ਸਾਰੀਆਂ ਚੀਜ਼ਾਂ ਨੂੰ, ਜਿੱਦਾਂ ਆਮਲਾ ਏ ਉਹਨੂੰ ਕੱਟ ਕੇ ਤੇਲ 'ਚ ਪਾ ਲਓ, ਪਿਆਜ਼ ਨੂੰ ਵੀ ਕੱਟ ਕੇ ਪਾ ਲਓ, ਬ੍ਰਹਮੀ ਦਾ ਪਾਊਡਰ ਵੈਸੇ ਵਿੱਚ ਪਾ ਲਓ ਔਰ ਇਸ ਤੇਲ ਨੂੰ ਚੰਗੀ ਤਰ੍ਹਾਂ ਉਬਾਲੋ। ਮੇਥੀ ਦਾਣਾ, ਮੇਥੀ ਦਾਣੇ ਵਿੱਚ ਪਾਉਣਾ। ਮੱਠੀ ਮੱਠੀ ਅੱਗ 'ਤੇ, ਮੰਨ ਲਓ ਕਿ ਹਲਕਾ ਜਿਹਾ ਸੇਕ ਹੋਣਾ ਚਾਹੀਦਾ, ਜ਼ਿਆਦਾ ਨਹੀਂ, ਜ਼ਿਆਦਾ ਤੇਜ਼ ਸੇਕ ਨਹੀਂ ਦੇਣਾ, ਹਲਕਾ ਹਲਕਾ ਉਹਨੂੰ ਸੇਕ ਦਿਓ। ਜਦੋਂ ਤੇਲ ਉਬਲ ਉਬਲ ਕੇ ਥੋੜ੍ਹੀ ਜਿਹੀ ਲਾਲੀ ਫੜ ਜਾਏਗਾ, ਘੱਟੋ ਘੱਟ ਡੇਢ ਦੋ ਘੰਟੇ ਨੇ ਆਰਾਮ ਨਾਲ ਲੈ ਜਾਣੇ ਆ, ਸਲੋ ਸਲੋ ਰੱਖਿਓ।
ਉਬਲ ਉਬਲ ਕੇ ਲਾਲੀ ਫੜ ਜਾਏਗਾ। ਉਸ ਤੋਂ ਬਾਅਦ ਇਹ ਤੇਲ ਨੂੰ ਪੁਣ ਕੇ ਕਿਸੇ ਕੱਚ ਦੀ ਬੋਟਲ ਦੇ ਵਿੱਚ ਪਾ ਕੇ ਰੱਖ ਲਓ। ਅਗਰ ਤੁਸੀਂ ਮਰਦ ਹੋ ਤਾਂ ਰੋਜ਼ ਰਾਤ ਨੂੰ ਪੈਣ ਲੱਗੇ ਇਹ ਤੇਲ ਦੀ ਮਸਾਜ ਕਰ ਲਓ। ਅਗਰ ਔਰਤਾਂ ਤਾਂ ਹਫ਼ਤੇ ਦੇ ਵਿੱਚ ਦੋ ਤੋਂ ਤਿੰਨ ਵਾਰੀ ਇਹ ਤੇਲ ਦੀ ਮਸਾਜ ਕਰ ਲਓ। ਬਾਜ਼ਾਰ ਦੇ ਸਾਰੇ ਤੇਲ ਬੰਦ ਕਰ ਦਿਓ। ਘਰ ਦੇ ਵਿੱਚ ਹੀ ਤੁਹਾਨੂੰ ਇੱਦਾਂ ਦਾ ਖਜ਼ਾਨਾ ਅੱਜ ਮੈਂ ਦੱਸ ਦਿੱਤਾ, ਇਸ ਤੋਂ ਉੱਪਰ ਕੋਈ ਤੇਲ ਨਹੀਂ। ਇਹ ਨਹੀਂ ਤੁਹਾਡੇ ਸਾਰੇ ਰੋਗ ਵਾਲਾਂ ਦੇ ਚੱਕ ਦੇਣੇ ਆ। ਬਸ ਇਹਨੂੰ ਜ਼ਿੰਦਗੀ ਭਰ ਛੱਡਿਓ ਨਾ। ਕੋਈ ਤੁਹਾਨੂੰ ਮਹਿੰਗੇ ਤੋਂ ਮਹਿੰਗਾ ਦੱਸੀ ਜਾਵੇ, ਸਸਤੇ ਤੋਂ ਸਸਤਾ ਦੱਸੀ ਜਾਵੇ, ਪਰ ਤੁਸੀਂ ਇਹ ਤੇਲ ਦਾ ਖਹਿੜਾ ਨਹੀਂ ਛੱਡਣਾ। ਹੁਣ ਆਉਂਦੇ ਆ ਸ਼ੈਂਪੂ 'ਤੇ। ਹੁਣ ਤੁਸੀਂ ਕਹੋਗੇ ਕਿ ਸ਼ੈਂਪੂ ਵੀ ਸਾਨੂੰ ਦੱਸ ਦਿਓ ਕਿ ਘਰ ਦੇ ਵਿੱਚ ਅਸੀਂ ਕਿੱਦਾਂ ਤਿਆਰ ਕਰ ਸਕਦੇ ਹਾਂ। ਦੇਖੋ, ਮੈਂ ਤਾਂ ਚਾਹੁੰਦਾ ਕਿ ਤੁਸੀਂ ਸਿੰਪਲ ਪਾਣੀ ਨਾਲ, ਸਾਦੇ ਪਾਣੀ ਦੇ ਨਾਲ ਹੀ ਆਪਣਾ ਸਿਰ ਧੋਵੋ। ਪੁਰਾਣੇ ਜ਼ਮਾਨੇ 'ਚ ਸ਼ੈਂਪੂ ਹੁੰਦੇ ਸੀ? ਨਹੀਂ ਹੁੰਦੇ ਸੀ ਨਾ। ਬਸ ਹੁਣ ਤੁਸੀਂ ਲੋਕ ਆ ਫਰੈਗਨੈਂਸਾਂ ਦੇ ਪੱਟੇ ਹੋਏ, ਤੁਹਾਨੂੰ ਹੁੰਦੀ ਹੈ ਕਿ ਕੋਈ ਸ਼ੈਂਪੂ ਲਈਏ, ਉਹ 'ਚ ਵਧੀਆ ਵਧੀਆ ਮਹਿਕ ਆਵੇ। ਬਸ ਮਹਿਕ ਹੀ ਹੁੰਦੀ ਹੈ। ਜਦੋਂ ਤੁਸੀਂ ਆਪਣੀ ਡਾਈਟ ਦੇ ਵਿੱਚ, ਰੋਜ਼ ਦੇ ਖਾਣੇ ਦੇ ਵਿੱਚ ਆਮਲਾ ਖਾਣਾ ਸ਼ੁਰੂ ਕਰ ਦਿੱਤਾ ਨਾ, ਇਹਨੇ ਤੁਹਾਡਾ ਸ਼ੈਂਪੂ ਵਾਲਾ ਹੀ ਕੰਮ ਕਰਨਾ ਹੈ। ਵਾਲਾਂ ਨੂੰ ਅੰਦਰੋਂ ਸਹੀ ਕਰਨਾ ਜ਼ਰੂਰੀ ਹੈ, ਬਾਹਰੋਂ ਨਹੀਂ। ਜਦੋਂ ਤੁਸੀਂ ਅੰਦਰੋਂ ਸਹੀ ਹੋ ਗਏ, ਅੰਦਰੋਂ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ, ਵਾਲਾਂ ਦੇ ਲੋੜ ਮੁਤਾਬਕ ਹਰ ਚੀਜ਼ ਵਾਲਾਂ ਨੂੰ ਮਿਲ ਜੇਗੀ, ਤਾਂ ਤੁਹਾਨੂੰ ਸ਼ੈਂਪੂ ਸ਼ੈਂਪੂ ਦੀ ਲੋੜ ਹੀ ਨਹੀਂ ਪੈਣੀ। ਜਿਹੜੀਆਂ ਜਿਹੜੀਆਂ ਗੱਲਾਂ ਤੁਹਾਨੂੰ ਮੈਂ ਅੱਜ ਸਮਝਾਈਆਂ ਵਾਲਾਂ ਦੇ ਲਈ, ਇਹਨੂੰ ਗੱਠ ਬੰਨ੍ਹ ਲਓ। ਸਾਰੀ ਜ਼ਿੰਦਗੀ ਇਹ ਕੰਮ ਕਰਨਾ ਹੀ ਕਰਨਾ। ਕਦੇ ਵਾਲ ਟੁੱਟਣਗੇ ਨਹੀਂ, ਕਦੇ ਵਾਲ ਚਿੱਟੇ ਨਹੀਂ ਆਉਣੇ, ਕਦੇ ਡੈਂਡਰਫ ਨਹੀਂ, ਔਰ ਵਾਲ ਵੀ ਤੁਹਾਡੇ ਲੰਬੇ ਲੰਬੇ ਹੋਣਗੇ। ਚਾਹੇ ਜੋ ਮਰਜ਼ੀ ਕਰੀ ਚੱਲਿਓ ਵਾਲਾਂ ਦੇ ਨਾਲ, ਚਾਹੇ ਗੁੱਤਾਂ ਕਰ ਲਿਓ, ਚਾਹੇ ਜੂੜਾ ਕਰ ਲਿਓ, ਚਾਹੇ ਪੋਨੀ ਕਰ ਲਿਓ, ਤੁਹਾਡੇ ਕੋਲੇ ਵਾਲ ਨਹੀਂ ਮੁੱਕਦੇ। ਹੁਣ ਤੁਹਾਡੇ ਵਾਲ ਵਧਾਤੇ ਆ, ਹੁਣ ਸਾਡੇ ਸਬਸਕ੍ਰਾਈਬ ਵਧਾ ਦਿਓ, ਸਾਡੇ ਲਾਈਕ ਵਧਾ ਦਿਓ, ਸਾਡੇ ਸ਼ੇਅਰ ਵਧਾ ਦਿਓ। ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰ ਦਿਓ, ਹਰ ਗੰਜੇ ਤੱਕ ਇਹ ਵੀਡੀਓ ਪਹੁੰਚ ਸਕੇ, ਔਰ ਜਿਹੜੇ ਗੰਜੇ ਨਹੀਂ ਵੀ ਹੋਏ ਉਹਨਾਂ ਤੱਕ ਵੀ ਪਹੁੰਚ ਸਕੇ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਉਹ ਗੰਜੇ ਹੋਣ ਤੋਂ ਬਚ ਜਾਣ।